ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪਿੰਡ ਦਾ ਸਰਪੰਚ ਪਿੰਡ ਦਾ ਮੁਖੀ ਹੁੰਦਾ ਹੈ। ਜੇ ਉਹੀ ਪਿੰਡ ਦਾ ਸਰਪੰਚ ਫਿਰ ਪਿਸਟਲ ਦਿਖਾ ਕੇ ਲੋਕਾਂ ਨੂੰ ਧਮਕਾਉਣ ਲੱਗ ਜਾਵੇ ਤਾਂ ਮਾਹੌਲ ਕੀ ਬਣਿਆ ਹੋਏਗਾ। ਅੱਜ ਹੀ ਦਰਅਸਲ ਜ਼ਿਕਰ ਕਰ ਲੈਂਦੇ ਹਾਂ ਕਿ ਗੱਡੀਆਂ ਲਗਾਉਣ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਆਪਸ ਜਦੋਂ ਲੜਾਈ ਹੁੰਦੀ ਹੈ, ਦਰਅਸਲ ਦੂਜੀ ਧਿਰ ਹੁੰਦੀ ਹੈ ਜੋ ਸਰਪੰਚ ਹੁੰਦੀ ਹੈ, ਤਾਂ ਸਰਪੰਚ ਦੇ ਵੱਲੋਂ ਪਿਸਤੌਲ ਕੱਢ ਕੇ ਪਿੰਡ ਦੇ ਲੋਕਾਂ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਸਵੀਰਾਂ ਕੈਮਰੇ 'ਚ ਕੈਦ ਹੋਈਆਂ ਨੇ। 4 ਦਿਨ ਪਹਿਲਾਂ ਥਾਰ ਗੱਡੀ ਕਢਾਈ ਸੀ, ਜਿਸ ਨੂੰ ਲੈ ਕੇ ਵਿਵਾਦ ਹੁੰਦਾ ਹੈ। ਜੀ ਹਾਂ, ਗੱਡੀਆਂ ਲਗਾਉਣ ਨੂੰ ਲੈ ਕੇ ਤਕਰਾਰਬਾਜ਼ੀ ਹੁੰਦੀ ਹੈ, ਦੋਹਾਂ ਤਰ੍ਹਾਂ ਦੇ ਵਿਚਾਲੇ ਲੜਾਈ ਹੋ ਜਾਂਦੀ ਹੈ, ਤਾਂ ਜਿਸ ਦੇ ਚਲਦਿਆਂ ਪਿੰਡ ਦਾ ਸਰਪੰਚ ਪਿਸਤੌਲ ਦਿਖਾ ਕੇ ਧਮਕਾਉਣ ਲੱਗ ਜਾਂਦਾ ਹੈ। ਮੌਕੇ ਦੀਆਂ ਤਸਵੀਰਾਂ ਕੈਮਰੇ 'ਚ ਕੈਦ ਹੋਈਆਂ ਨੇ, ਆਓ ਰੂਬਰੂ ਕਰਵਾ ਦਿੰਦੇ ਹਾਂ।
ਮੁਕੇਸ਼ ਰਾਣੀ ਕੋਟਲੇ ਤੋਂ ਜਾ ਰਹੇ ਸੀ ਆਪਣੇ ਪਿੰਡ ਨੂੰ, ਝੰਡੇ ਗੁਜਰਾਂ ਨੂੰ। ਅਸੀਂ ਭੈਣੀਏ ਜਾਣਾ ਸੀ ਤੇ ਮੇਰਾ ਭਰਾ ਗੱਡੀ ਚਲਾ ਰਿਹਾ, ਮੈਂ ਤੇ ਮੇਰੀ ਬੇਟੀ ਵਿੱਚ। ਉਧਰੋਂ ਦਲਜੀਤ ਸਰਪੰਚ ਆ ਗਿਆ ਤੇ ਸਾਡੀਆਂ ਗੱਡੀਆਂ ਤਾਂ ਦੋਨਾਂ ਤੇ ਇਹ ਨਾ ਕਹਿਣ ਲੱਗ ਗਿਆ ਗਾਲਾਂ।
ਕਿਹੜਾ ਪਿੰਡ ਤੁਹਾਡਾ ਤੇ?
ਝੰਡਾ ਗੁਜਰਾਂ।
ਤੇ ਸਰਪੰਚ ਕਿਹੜਾ ਆਇਆ ਉੱਥੇ?
ਉਹ ਦਲਜੀਤ ਸਿੰਘ।
ਠੀਕ।
ਹਾਂਜੀ, ਫਿਰ ਨਾ ਇੱਦਾਂ ਇਹ ਉੱਧਰੋਂ ਇਹ ਆ ਗਏ, ਉੱਧਰੋਂ ਅਸੀਂ ਚੱਲ ਗਏ, ਗੱਡੀਆਂ ਇੱਦਾਂ ਦੂਰੀ, ਇਹ ਗਾਲਾਂ ਕੱਢਣ ਲੱਗ ਗਿਆ ਸਾਨੂੰ। ਭਰਾ ਮੇਰੇ ਨੇ ਕਿਹਾ ਕਿ ਤਾਊ ਜੀ ਕੋਈ ਗੱਲ ਨਹੀਂ, ਕੋਈ ਗੱਡੀ ਲੱਗੀ, ਦੇਖੋ ਮੈਂ ਥੱਲੇ ਕੱਚੇ ਤੇ ਕਰ ਰਹੀ, ਇਹ ਤੋਂ ਜ਼ਿਆਦਾ ਮੈਂ ਥੋੜ੍ਹੀ ਥੱਲੇ ਡਿੱਗਣਾ। ਇਹ ਥੱਲੇ ਉਤਰ ਕੇ ਗਾਲਾਂ ਕੱਢਣ ਲੱਗ ਗਿਆ ਸਾਨੂੰ। ਇਹ ਮੈਂ ਆਪਣੇ ਭਰਾ ਨੂੰ ਤਾਂ ਵੀ ਕਿਹਾ ਕੋਈ ਗੱਲ ਨਹੀਂ, ਚਲੋ ਚੱਲੀਏ, ਇੱਦਾਂ ਹੀ ਕਰਦੇ ਆ ਵਾ, ਗਰੀਬ ਬੰਦੇ ਨੇ ਜੇ ਗੱਡੀ ਲਈ ਹੈ ਜਾਣ ਦੇ, ਤੇਰੇ ਅੱਗੇ ਹੱਥ ਜੋੜੇ।
ਉਹਦੀ
ਇਹਨੇ ਨਾ ਪਿਸਤੌਲ ਕੱਢ ਲਈ। ਜਦੋਂ ਇਹਨਾਂ ਨੇ ਪਿਸਤੌਲ ਕੱਢੀ ਨਾ ਤੇ ਅਸੀਂ ਡਰ ਗਏ। ਅਸੀਂ ਕਿਹਾ ਕਿ ਲੈ ਇਹਨਾਂ ਨੇ ਪਿਸਤੌਲ ਕੱਢ ਲਈ। ਅਸੀਂ ਨਾ ਮੈਂ ਅੱਗੇ ਹੋਈ, ਮੈਂ ਅੱਗੇ ਹੋ ਕੇ ਤੇ ਇਹਨੂੰ ਥੋੜ੍ਹਾ ਜੱਫਾ, ਇਹਦੀ ਪਿਸਤੌਲ ਥੱਲੇ ਡਿੱਗੀ, ਇਹ ਤਾਂ ਪਿਸਤੌਲ ਥੱਲੇ ਡਿੱਗੀ, ਆਪਾਂ ਚੁੱਕੀ ਤੇ ਆਪਾਂ ਥਾਣੇ ਦੇਣ ਆ ਗਏ। ਥਾਣੇ ਜਦੋਂ ਅਸੀਂ ਪਿਸਤੌਲ ਦਿੱਤੀ ਤੇ ਥਾਣੇ ਵਾਲਿਆਂ ਨੇ ਮੇਰੇ ਘਰ ਵਾਲੇ ਨੂੰ ਉੱਥੇ ਹੀ ਰੱਖ ਲਿਆ ਰਾਤ। ਅਸੀਂ ਕਿਹਾ ਵੀ ਇਹ ਕੀ ਗੱਲ ਹੈ, ਜਾਂ ਤੇ ਦਲਜੀਤ ਨੂੰ ਵੀ ਰੱਖੋ ਤੇ ਜਾਂ ਉਹਨਾਂ ਨੂੰ ਵੀ ਰੱਖੋ। ਕਹਿੰਦੇ ਨਹੀਂ ਨਹੀਂ, ਉਹਨੇ ਸਵੇਰੇ 10 ਵਜੇ ਆਉਣਾ, ਤੁਸੀਂ ਘਰ ਚਲੋ। ਮੈਂ ਇਹ ਵੀ ਕਿਹਾ ਕਿ ਸਾਨੂੰ ਉਹਨਾਂ ਤੋਂ ਖਤਰਾ ਆ ਕਿ ਉਹ ਸਾਨੂੰ ਕਹਿ ਰਿਹਾ ਸੀ ਕਿ ਅੱਜ ਤੁਹਾਨੂੰ ਮੈਂ ਛੱਡਣਾ ਨਹੀਂ, ਕਿ ਅੱਜ ਤੁਹਾਨੂੰ ਮੈਂ ਬੰਦੇ ਪਵਾਉਣੇ ਆ। ਕਹਿੰਦੇ ਨਹੀਂ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਅਸੀਂ ਥਾਣੇ 'ਚ ਵੀ ਗੱਡੀ ਵੇਖੀ ਵੀ ਇੱਦਾਂ ਦਾ ਟਾਰਚ ਜੀ ਉਹ ਕਰਨ ਦੇ, ਇੱਦਾਂ ਹੀ ਥਾਣੇ 'ਚੋਂ ਨਿਕਲੇ ਹਾਂ ਤੇ ਆ ਥੋੜ੍ਹਾ ਜਿਹਾ ਅੱਗੇ ਗਿਆ, ਉਹਨਾਂ ਨੇ ਪਿੱਛੇ ਗੱਡੀ ਲਾ ਲਈ। ਬੇਟੀ ਮੇਰੀ ਬੋਲਦੀ ਕਿ ਮੰਮੀ ਸਾਡੇ ਪਿੱਛੇ ਗੁੰਡੇ ਲੱਗ ਗਏ ਤੇ ਭਰਾ ਕਹਿ ਰਿਹਾ ਕਿ ਕੀ ਕਰਨਾ ਹੁਣ। ਮੈਂ ਕਿਹਾ ਤੁਸੀਂ ਨਾਗ ਮੰਡੀ ਨੂੰ ਗੱਡੀ ਚੜਾ ਲਓ ਆਪਣੀ। ਤੇ ਉਹਨਾਂ ਨੇ ਵੀ ਤੇਜ਼ ਪਾ ਲਈ, ਅਸੀਂ ਵੀ ਤੇਜ਼ ਪਾ ਲਈ, ਅਸੀਂ ਅੱਗੇ ਗਏ। ਮੈਂ ਆਪਣੀ ਨਾ ਖਿੜਕੀ ਖੋਲ੍ਹੀ, ਆਪਣੀ ਬੇਟੀ ਨੂੰ ਦੌੜਾ ਤਾ ਕਿ ਤੂੰ ਬੇਟਾ ਦੌੜ ਜਾ, ਬਾਬਾ ਜੀ ਨੂੰ ਆਵਾਜ਼ਾਂ ਮਾਰੋ। ਬਾਬਾ ਜੀ ਸੋ ਗਏ ਤੇ ਉਹਨਾਂ ਨੇ ਨਾ ਉਹ ਲਏ, ਰਾਡ ਲਏ ਤੇ ਜਿਹੜੇ ਗੁੰਡੇ ਆਏ, ਦਲਜੀਤ ਦੇ ਗੁੰਡੇ।
ਕਿਹਨਾਂ ਨੇ ਲਏ ਤੁਹਾਡੇ?
ਹਾਂਜੀ।
ਉਹਲੇ ਮੌਕੇ ਤੇ ਗੁੰਡੇ ਸੀ ਜਾਂ ਨਾਲ ਦਲਜੀਤ ਸਿੰਘ ਵੀ ਹੈਗਾ ਸੀ?
ਤੇ ਗੁੰਡੇ ਸੀ।
ਠੀਕ।
ਹਾਂਜੀ, ਉਹਨਾਂ ਨੇ ਗੁੰਡੇ ਭੇਜੇ ਸੀ, ਹੈ ਉਹਦੇ ਬੰਦੇ ਸੀ, ਉਹਦਾ ਨਾਂ ਬੱਲਾ ਆ, ਉਹ ਲੈ ਕੇ ਆਈ ਕੋਟਲੇ ਦੇ, ਉਹ ਵੀ ਕ੍ਰਿਸਚਨਾਂ ਚੋਂ। ਫਿਰ ਉਹਨਾਂ ਨੇ ਨਾ ਮੇਰੇ ਭਰਾ ਨੂੰ ਬਹੁਤ ਜ਼ਿਆਦਾ ਗਾਲਾਂ ਕੱਢੀਆਂ। ਉਹਨਾਂ ਨੇ ਵੱਡੇ ਵੱਡੇ ਪੱਥਰ ਲਏ, ਰਾਡ ਲਏ, ਸਾਡੀ ਖਿੜਕੀਆਂ ਤੋੜ ਲਈਆਂ। ਨਵੀਂ ਥਾਰ ਲਈ ਅਸੀਂ ਤੇ ਉਹਨਾਂ ਜਿਹੜੇ ਤੋੜ ਲਈਆਂ ਤੇ ਮੈਂ ਉਹਨੂੰ ਕਿਹਾ, ਦੇਖ ਕਾਕਾ, ਤੇਰੀ ਸਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਕਿ ਇੱਦਾਂ ਕੰਮ ਨਾ ਕਰ। ਮੇਰੇ ਭਰਾ ਨੂੰ ਗੰਦੀਆਂ ਗਾਲਾਂ ਕੱਢ ਕੱਢ ਕੇ ਨਾ ਉਹਨਾਂ ਨੇ ਫਿਰ ਉਹਨਾਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਰਾਡ ਮਾਰੀ ਤੇ ਬੇਸਮੈਂਟ ਮਾਰਿਆ ਉਹਨੇ ਤੇ ਕਦੀ ਇੱਧਰ ਭਰਾ ਮੇਰਾ ਬੇਹੋਸ਼ ਹੋ ਗਿਆ ਵਿਚਾਰਾ। ਮੈਂ ਬਾਜਾਂ ਮਾਰਾਂ ਜ਼ੋਰ ਜ਼ੋਰ ਦੀ, ਬਾਬਾ ਜੀ, ਬਾਬਾ ਜੀ, ਸਾਨੂੰ ਬੰਦੇ ਪੈ ਗਏ, ਬਾਹਰ ਆਓ। ਤੇ ਫਿਰ ਨਾ ਇੰਨੇ ਚਿਰ ਨੂੰ ਉਹਨਾਂ ਨੇ ਮੇਰੇ ਭਰਾ ਦੇ ਕਿੰਨੇ ਦਾਤਰ ਉੱਤਰ ਵੀ ਮਾਰੇ ਆ, ਬਲਕਿ ਮੇਰਾ ਭਰਾ ਬੇਹੋਸ਼ ਹੋ ਗਿਆ। ਮੈਂ ਵਿੱਚ ਰੌਲਾ ਪਾਈ ਜਾਂ ਜ਼ੋਰ ਜ਼ੋਰ ਦੀ ਕਿ ਸਾਨੂੰ ਬਚਾਓ, ਬਚਾਓ।